ਹਾਂ ਹਾਂ ਮਤਲਬ ਬਾਰਾਂ ਵਜੇ ਬਾਅਦ ਦਿਓਗੇ ਤਾਂ ਵੈਸੇ ਵੀ ਜ਼ਿਆਦਾ ਡਿਲੇ ਵੀ ਨਾ।
ਦੇਖਦਾ ਮੈਂ।
ਧਿਆਨ ਰੱਖਣਾ ਹੈ ਥੋੜ੍ਹਾ।
ਵੀਡੀਓ ਵੀ ਕੋਈ ਨਾ ਚੱਲੀ।
ਜਾਣਕਾਰੀ ਅੱਜ ਜਿਹੜਾ ਐਨਕਾਊਂਟਰ ਕੀਤਾ ਗਿਆ, ਕੌਣ ਮੁਲਾਜ਼ਮ ਅ, ਮੁਲਜ਼ਮ ਸੀ ਇਹ ਤੇ ਕਿਵੇਂ ਇਹਨੂੰ ਜਿਹੜਾ ਫੜਿਆ ਗਿਆ ਤੇ ਕੀ ਕੀ ਰਿਕਵਰੀ ਹੋਈ ਹੈ ਸਰ?
ਪਿਛਲੇ ਦਿਨੀ ਬਾਘੇ ਪੁਰਾਣੇ ਦੇ ਪਿੰਡ ਮਾੜੀ ਮੁਸਤਫਾ, ਰਾਜਿਆਣਾ ਤੇ ਸ਼ਹਿਰ ਦੇ ਵਿੱਚ ਫਾਇਰਿੰਗ ਦੀਆਂ ਜਿਹੜੀਆਂ ਵਾਰਦਾਤਾਂ ਹੋਈ ਸੀਗੀਆਂ, ਜਿਹਦਾ ਮਕਸਦ ਲੋਕਾਂ ਨੂੰ ਡਰਾ ਕੇ ਉਹਨਾਂ ਤੋਂ ਫਿਰੌਤੀ ਮੰਗਣ ਦਾ ਸੀ। ਉਹ ਸਾਰੀ ਜਿਹੜੀ ਵਾਰਦਾਤਾਂ ਨੇ, ਉਹਨੂੰ ਮੋਗਾ ਪੁਲਿਸ ਦੀ ਜਿਹੜੀ ਡਿਫਰੈਂਟ ਟੀਮਾਂ ਨੇ ਉਹ ਟਰੇਸ ਕਰਦੀ ਪਈ ਸੀ। ਐਸਪੀਡੀ ਸਾਹਿਬ, ਡੀਐਸਪੀ ਡੀ, ਡੀਐਸਪੀ ਬਾਘਾ ਪੁਰਾਣਾ, ਐਸਐਚਓ ਬਾਘਾ ਪੁਰਾਣਾ ਇੰਚਾਰਜ ਸੀਆਈਏ ਤੇ ਹੋਰ ਵੀ ਸਾਡੀ ਡਿਫਰੈਂਟ ਟੀਮਸ ਜਿਹੜੀ ਹੈ ਉਹ ਇਸ ਪੂਰੇ ਜਿਹੜੇ ਵਾਰਦਾਤ ਹੈ ਇਹਨਾਂ ਨੂੰ ਟਰੇਸ ਕਰਨ ਲਈ ਲੱਗੀ ਹੋਈ ਸੀ। ਤੇ ਉਹਦੇ ਸੰਬੰਧ ਦੇ ਵਿੱਚ ਹੀ ਅੱਜ ਐਸਐਚਓ ਬਾਘਾ ਪੁਰਾਣਾ ਦੀ ਟੀਮ ਨੂੰ ਇਨਫੋਰਮੇਸ਼ਨ ਮਿਲੀ ਕਿ ਉਹਨਾਂ ਦੇ ਵਿੱਚੋਂ ਹੀ ਇੱਕ ਦੋਸ਼ੀ ਇੱਥੇ ਇਸ ਰਸਤੇ ਦੇ ਵਿੱਚ ਕਿਤੇ ਹੀ ਲੁਕਿਆ ਹੋਇਆ ਹੈ ਤੇ ਹੋਰ ਹੁਣ ਸ਼ਾਮ ਨੂੰ ਵਾਰਦਾਤ ਕਰਨ ਦੀ ਫਿਰਾਕ 'ਚ ਹੈਗਾ, ਸ਼ੱਕੀ ਹਾਲਤ ਦੇ ਵਿੱਚ ਹੈ, ਉਹਦੇ ਕੋਲ ਅਸਲਾ ਵੀ ਹੈ। ਉਹ ਸਾਰੀ ਇਨਫੋਰਮੇਸ਼ਨ ਸਾਡੀ ਪੁਲਿਸ ਟੀਮ ਨੂੰ ਮਿਲੀ ਸੀ। ਇਨਫੋਰਮੇਸ਼ਨ ਮਿਲਦੇ ਹੀ ਨਾਲ ਦੀ ਨਾਲ ਸਾਡੇ ਐਸਐਚਓ ਧਰਮ ਅ, ਬਾਘਾ ਪੁਰਾਣਾ, ਸੀਆਈਏ ਦੀ ਟੀਮ, ਸਾਰੇ ਸੀਨੀਅਰ ਆਫੀਸਰਸ ਮੌਕੇ ਤੇ ਪਹੁੰਚ ਗਏ। ਇਸ ਇਲਾਕੇ ਦੀ ਘੇਰਾਬੰਦੀ ਕੀਤੀ ਗਈ। ਉੱਥੇ ਜਦੋਂ ਦੋਸ਼ੀ ਦੀ ਪਛਾਣ ਹੋ ਗਈ, ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ, ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਉਹਨੇ ਅੰਧੇਰੇ ਦਾ ਫਾਇਦਾ ਉਠਾਉਂਦੇ ਹੋਏ ਭੱਜਣ ਦੀ ਕੋਸ਼ਿਸ਼ ਕੀਤੀ ਤੇ ਉਹਨੇ ਪੁਲਿਸ ਟੀਮ ਤੇ ਫਾਇਰ ਕੀਤੇ। ਜਵਾਬੀ ਕਾਰਵਾਈ ਦੇ ਵਿੱਚ ਐਸਐਚਓ ਬਾਘਾ ਪੁਰਾਣਾ ਦੀ ਟੀਮ ਵੱਲੋਂ ਜਦੋਂ ਫਾਇਰ ਕੀਤਾ ਗਿਆ, ਉਹ ਇੱਕ ਫਾਇਰ ਉਹਦੀ ਖੱਬੀ ਲੱਤ ਤੇ ਲੱਗਿਆ ਹੈ ਤੇ ਉਹਨੂੰ ਗਨ ਸ਼ਾਟ ਇੰਜਰੀ ਹੋਈ ਹੈ ਲੈਗ ਦੇ ਵਿੱਚ, ਲੈਫਟ ਲੈਗ ਦੇ ਵਿੱਚ। ਉਹਨੂੰ ਜ਼ਖਮੀ ਹਾਲਤ ਦੇ ਵਿੱਚ ਹਸਪੀਟਲ ਪਹੁੰਚਾਇਆ ਗਿਆ ਹੈ। ਦੋਸ਼ੀ ਦਾ ਨਾਮ ਮਹਿਕ ਹੈ ਤੇ ਆਰੋਂਟਾ ਪਿੰਡ ਹੈ, ਨਿਹਾਲ ਸਿੰਘ ਵਾਲਾ ਥਾਣੇ ਦੇ ਵਿੱਚ ਪੈਂਦਾ ਹੈ, ਉੱਥੇ ਦਾ ਰਹਿਣ ਵਾਲਾ ਹੈ। ਇਸ ਪੂਰੀ ਕਾਰਵਾਈ ਦੇ ਵਿੱਚ ਆਪ ਦੋਸ਼ੀ ਜ਼ਖਮੀ ਹਾਲਤ ਦੇ ਵਿੱਚ ਹਸਪੀਟਲ ਐਡਮਿਟ ਕਰਾਇਆ ਗਿਆ ਹੈ ਤੇ ਪੁਲਿਸ ਟੀਮ ਨੇ ਬੜੀ ਬਹਾਦੁਰੀ ਦੇ ਨਾਲ ਇਹਦਾ ਮੁਕਾਬਲਾ ਕਰਦੇ ਹੋਏ ਇਹਨੂੰ ਭੱਜਣ ਨਹੀਂ ਦਿੱਤਾ ਤੇ ਆਪਣੀ ਸੈਲਫ ਡਿਫੈਂਸ ਦੇ ਵਿੱਚ ਜਿਹੜਾ ਫਾਇਰ ਕੀਤਾ ਉਹ ਇਹਦੀ ਲੈਗ 'ਚ ਲੱਗਿਆ ਹੈ।
ਸਰ, ਕਿਹੜੇ ਇਨਸੀਡੈਂਟ ਵਿੱਚ ਲੋੜੀਂਦਾ ਸੀਗਾ? ਦੋ ਇਨਸੀਡੈਂਟ ਹੋਏ ਸੀ ਮਾੜੀ ਮੁਸਤਫਾ ਤੇ।
ਮਾੜੀ ਮੁਸਤਫਾ ਦੇ ਵਿੱਚ ਜਿਹੜਾ ਪਹਿਲਾ ਇਨਸੀਡੈਂਟ ਹੋਇਆ ਸੀ, ਉਹਦੇ ਵਿੱਚ ਇਹਨੇ ਰੈਕੀ ਕੀਤੀ ਸੀ। ਦੂਜੇ ਇਨਸੀਡੈਂਟ ਦੇ ਵਿੱਚ ਇਹਨੇ ਆਪ ਨੇ ਫਾਇਰ ਕੀਤਾ ਸੀ, ਜਿਹੜਾ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗਿਆ ਹੈ।
ਪਹਿਲਾਂ ਵੀ ਤਾਂ ਮੁਕੱਦਮਾ ਦਰਜ ਹੈਗਾ ਸਰ?
ਇਹ ਚਾਰ ਮੁਕੱਦਮਿਆਂ ਦੇ ਵਿੱਚ ਸਾਨੂੰ ਵਾਂਟਡ ਸੀ। ਇਹਦੇ ਟੋਟਲ ਚਾਰ ਮੁਕੱਦਮੇ ਦਰਜ ਨੇ।
ਰਿਕਵਰੀ ਕੀ ਕੀ ਹੈ ਸਰ ਇਹਨਾਂ ਕੋਲ?
ਇਹਦੇ ਕੋਲੋਂ ਦੋ ਵੈਪਨ ਮਿਲੇ ਹੈ, ਇੱਕ ਬੱਤੀ ਬੋਰ, ਇੱਕ ਤੀਹ ਬੋਰ, ਨਾਲ ਲਾਈਵ ਰਾਉਂਡਸ ਵੀ ਮਿਲੇ ਹੈ ਤੇ ਇਹਨੇ ਬੱਤੀ ਬੋਰ ਦਾ ਵੈਪਨ ਜਿਹੜਾ ਉਹ ਯੂਜ਼ ਕੀਤਾ ਹੈ ਫਾਇਰ ਕਰਨ ਲਈ।
ਸਰ, ਪੁਲਿਸ ਵੱਲੋਂ ਕਿੰਨੇ ਜਿਹੜੇ ਫਾਇਰ ਕੀਤੇ ਗਏ?
ਹਾਂਜੀ।
ਪੁਲਿਸ ਵੱਲੋਂ ਜਿਹੜੇ ਕਿੰਨੇ ਫਾਇਰ ਕੀਤੇ?
ਕੋਈ ਹੋਰ?
ਪੁਲਿਸ ਵੱਲੋਂ ਤਿੰਨ ਫਾਇਰ ਕੀਤੇ ਗਏ ਹੈ।
ਸਰ, ਪੁਲਿਸ ਮੁਲਾਜ਼ਮ ਕੋਈ ਕੈਜੂਅਲਟੀ ਸਰ?
ਨਹੀਂ ਜੀ, ਪੁਲਿਸ ਮੁਲਾਜ਼ਮਾਂ ਦਾ ਸਾਰਿਆਂ ਦਾ ਬਚਾਅ ਰਹਿ ਗਿਆ।
ਇਹ ਅਵੋਇਡ
ਜਿਹੜੇ ਸਾਡੇ ਨੌਜਵਾਨ ਹੈਗੇ, ਮੈਂ ਉਹਨਾਂ ਨੂੰ ਅੱਜ ਇੱਕ ਮੈਸੇਜ ਦੇਣਾ ਚਾਹਨਾ ਕਿ ਜਿਹੜੇ ਬਾਹਰ ਬੈਠੇ ਵਾਂਟਡ ਕ੍ਰਿਮੀਨਲ ਹੈਗੇ, ਉਹਨਾਂ ਦੀ ਗੱਲਾਂ ਦੇ ਵਿੱਚ ਆ ਕੇ ਕਾਨੂੰਨ ਨੂੰ ਆਪਣੇ ਹੱਥ 'ਚ ਨਾ ਲਿਓ। ਜਿਹੜਾ ਵੀ ਕੋਈ ਕਾਨੂੰਨ ਦੀ ਉਲੰਘਣਾ ਕਰੂਗਾ, ਉਹਦੇ ਖਿਲਾਫ ਕਾਨੂੰਨ ਮੁਤਾਬਿਕ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਬਾਹਰ ਬੈਠੇ ਜਿਹੜੇ ਵਾਂਟਡ ਕ੍ਰਿਮੀਨਲ ਨੇ, ਇਹ ਇੱਥੇ ਬੈਠੇ ਨੌਜਵਾਨਾਂ ਦਾ ਗਲਤ ਫਾਇਦਾ ਉਠਾ ਰਹੇ ਨੇ, ਉਹਨਾਂ ਨੂੰ ਥੋੜਾ ਬਹੁਤ ਲਾਲਚ ਦੇ ਕੇ ਉਹਨਾਂ ਤੋਂ ਗਲਤ ਕੰਮ ਕਰਾ ਰਹੇ ਨੇ। ਉਹ ਇਹਨਾਂ ਦੀ ਗੱਲਾਂ 'ਚ ਬਿਲਕੁਲ ਵੀ ਨਾ ਆਓ ਤੇ ਪੁਲਿਸ ਨੂੰ ਆ ਕੇ ਸਿੱਧਾ ਇਨਫੋਰਮੇਸ਼ਨ ਦਿਓ, ਅਸੀਂ ਤੁਹਾਡੀ ਪੂਰੀ ਮਦਦ ਕਰਾਂਗੇ। ਪਰ ਜਿਹੜਾ ਵੀ ਕੋਈ ਕਾਨੂੰਨ ਨੂੰ ਆਪਣੇ ਹੱਥ 'ਚ ਲਿਆਊਗਾ, ਉਹਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਤੇ ਆਪਣਾ ਫਿਊਚਰ ਜਿਹੜਾ ਹੈ, ਆਪਣਾ ਪੂਰਾ ਕੈਰੀਅਰ ਹੈ, ਉਹ ਇਹਨਾਂ ਦੀ ਗੱਲਾਂ 'ਚ ਆ ਕੇ ਖਰਾਬ ਨਾ ਕਰੋ।
ਇਹ ਕੌਣ ਹੈ ਜੀ, ਇਹ ਜਿਹੜਾ ਨਵਾਂ ਮੋਡਿਊਲ ਬਣ ਰਿਹਾ ਜਾਂ ਨਵਾਂ ਗਰੁੱਪ ਆਇਆ, ਕੌਣ ਹੈ ਇਹਦੇ ਪਿੱਛੇ?
ਅਬ ਮਾੜੀ ਮੁਸਤਫਾ ਦਾ ਹੀ ਇੱਕ ਵਾਂਟਡ ਕ੍ਰਿਮੀਨਲ ਹੈ, ਜਿਹੜਾ ਹੁਣ ਇਸ ਟਾਈਮ ਬਾਹਰ ਹੈ। ਉਹਨੇ ਆਪਣਾ ਇੱਕ ਨਵਾਂ ਮੋਡਿਊਲ ਬਣਾਉਣ ਦੀ ਕੋਸ਼ਿਸ਼ ਕੀਤੀ ਸੀ ਆਪਣੇ ਪੁਰਾਣੇ ਜਿਹੜੇ ਐਸੋਸੀਏਟਸ ਨੇ, ਉਹਨਾਂ ਦੇ ਨਾਲ ਰਲ ਕੇ। ਇਹਨਾਂ ਦਾ ਮਕਸਦ ਲੋਕਾਂ ਨੂੰ ਡਰਾ ਕੇ ਉਹਨਾਂ ਤੋਂ ਐਕਸਟੋਰਸ਼ਨ ਕਰਨ ਦਾ ਸੀ, ਪਰ ਇਹ ਸਾਰੇ ਮੋਡਿਊਲ ਦੀ ਮੋਗਾ ਪੁਲਿਸ ਨੇ ਪਛਾਣ ਕਰ ਲਈ ਹੈ। ਮੇਨ ਦੋਸ਼ੀ ਅੱਜ ਐਕਸਚੇਂਜ ਆਫ ਫਾਇਰ ਤੋਂ ਬਾਅਦ ਅਰੈਸਟ ਵੀ ਹੋ ਗਿਆ ਹੈ ਤੇ ਬਾਕੀ ਦੋਸ਼ੀ ਵੀ ਜਲਦੀ ਫੜੇ ਜਾਣਗੇ।
ਧੰਨਵਾਦ।
ਲੇਟੈਸਟ ਨਿਊਜ਼ ਦੇ ਲਈ ਸਾਡੇ ਚੈਨਲ ਨੂੰ subscribe ਕਰੋ ਤੇ ਸਾਡੀ ਲੇਟੈਸਟ ਵੀਡੀਓ ਦੀ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਦਬਾਉਣਾ ਨਾ ਭੁੱਲਿਓ।